ਹੋ ਗਏ ਤਿਆਰ। ਮੈਂ ਕਿਹਾ ਗੱਡੀ ਆਈ ਹੈ ਕਿਸੇ ਦੀ ਬਾਹਰ ਨਹੀਂ। ਹਾਂ, ਕਿਸ ਤਰ੍ਹਾਂ? ਬਸ ਠੀਕ ਠਾਕ। ਇਹ ਬਈ ਆਪਣੇ ਤਾਏ ਦਾ ਮੁੰਡਾ, ਇਹ ਵੀ ਪਟਿਆਲਾ ਰਹਾ।
ਕੌਣ ਸੀਗਾ?
ਗੁਰਜੀਤ ਆ, ਗੁਰਜੀਤ।
ਹੈ? ਗੁਰਜੀਤ ਆ ਗਿਆ।
ਹੂੰ, ਉਹ ਗੱਡੀ ਲੈ ਕੇ ਆਇਆ ਜਾਰੀ ਵਾਲੀ, ਜਾਰੀ ਵਾਲੀ ਗੱਡੀ ਲੈ ਕੇ ਆਇਆ।
ਇੱਥੇ ਹੈ। ਹੈ? ਉਹ ਆਪਣਾ ਗੱਡੀ ਉਧਰ ਹੀ ਆਇਆ।
ਉਹ ਪਰਾਂ ਜਾਰੀ ਗੱਡੀ ਖੜਿਆ।
ਇਕੱਲਾ ਹੀ ਹੈ?
ਹੂੰ, ਪਤਾ ਨਹੀਂ ਫਿਰ ਕੱਲਾ ਕਾ ਰਣਧੀਰ ਨਾ ਹੋਆ ਗੱਲ। ਬਾ ਹੋ ਗਿਆ ਇਕੱਠਾ ਇਹ ਤਾਂ। ਸੇਕ ਨਾ ਕੱਢਦੀ ਤੂੰ।
ਨਾ ਨਾ ਨਾ, ਹੱਥ ਸਿਮ ਕਰਦੇ ਹੁਣ ਇਹਨੂੰ।
ਸਿਮ ਕਰ।
ਹੂੰ।
ਦੇਖ।
ਚਲ ਬਸ ਕਰ ਦੋ, ਕਰ ਦੋ, ਨਿਕਲ ਗਿਆ, ਹੋ ਗਿਆ, ਹੋ ਗਿਆ, ਇਕੱਠਾ ਹੋ ਗਿਆ।
ਹੋ ਗਿਆ, ਕਰ ਦੇ ਬੰਦ।
ਹਾਂ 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 ਦੇ ਕਿਸਾਨ ਵਾਂਗੂ ਘੁੰਮਣ ਲੱਗ ਗਿਆ।
ਹੋ ਗਿਆ ਬੰਦ। ਇਹ ਉਹ ਛਿੱਟੇ ਗਿਰੇ ਮਤਲਬ ਉੱਪਰ ਤੇ ਜਿਹੜੇ ਧੂੰਆਂ ਜਿਹਾ ਉੱਡਿਆ ਹੈ ਮੰਨ ਇਹ ਵਾਸਤੇ ਫਿਰ
ਹੂੰ, ਨਾ ਨਾ, ਉਹ ਨਹੀਂ, ਆ ਹੇਠਾਂ ਤਾਂ ਨਹੀਂ ਉਹ ਹੋ ਰਿਹਾ ਹੈਗਾ ਹੁਣ।
ਸੜਨ ਲੱਗਿਆ ਵੀ।
ਹੂੰ, ਨਾ ਨਾ, ਸੜਨ ਨਹੀਂ ਲੱਗਿਆ ਹੈਗਾ। ਧੋ ਛੱਡ ਕੇ ਨਹੀਂ ਆਲੇ ਦੁਆਲੇ ਹੁਣ ਮੱਚ ਰਿਹਾ ਸਾਰਾ, ਛੱਡ ਗਿਆ ਆਲੇ ਦੁਆਲੇ ਤੋਂ। ਇਹ ਕੜਾਹੀ ਗਰਮ ਆ, ਉਧਰ ਤੋਂ ਮੱਚ ਜੇ, ਉਧਰ ਤੋਂ ਨਾ ਕੱਢ ਕਰਾਂ ਹਨਾ।
ਹੂੰ, ਮੈਂ ਕਹਿੰਦਾ ਚਾਹ ਰੱਖ ਲੈ ਬਣਾ ਨੂੰ।
ਫਿਰ ਚਾਹ ਪੀਏ।
ਹੋਰ।
ਜ਼ੋਰ ਲੱਗ ਲਿਆ। ਚੱਲ ਤੇ ਕਾਸੇ ਕੱਢ ਕੇ ਲੈ ਕੇ ਜਾਣਗੇ।
ਜੇ ਠੰਡਾ ਠੰਡਾ ਕਰਨਾ ਮੈਂ ਕਰਦਾ ਲੈ। ਹਾਂ,
ਨਹੀਂ, ਅੰਦਰ ਨਾ ਤੁੱਸੇ ਹੋਏ, ਤੁੱਸੇ ਚੱਕ ਲਿਓ, ਤੁੱਸੇ ਕੱਢ ਕੇ ਲੈ ਜਾਣਗੇ। ਵੈਸੇ ਮੈਂ ਸੋਚੀ ਸੀ ਹੁਣ ਤਿੰਨ ਵੱਜ ਜਾਣਗੇ।
ਵੱਜ ਗਏ ਤਿੰਨ।
ਹਾਂ, ਢਾਈ ਵੱਜ ਗਏ। ਲੈ ਲੈ, ਇੱਧਰ ਦਵਾਈ ਉਹਨੇ ਫੜ ਕੇ ਫੜੇ ਮੁੰਡਾ ਫੜੇ।
ਗਰਮ ਹੋਏਗਾ।
ਗਰਮਾ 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 ਗਰਮਾ।
ਦੇਖ ਫਿਰ ਵੀ ਉਹ ਫੜਾ ਮੈਂ ਚੱਕ ਲਿਆ ਫਿਰ।
ਅੱਧੋ ਪੌਣਾ ਲੈ ਕੇ ਆਉਣਾ। ਪੋਚਾ ਪੋਚਾ ਹੈ ਤਾਂ ਰਹਿਣ ਦੋ। ਗਿੱਲਾ ਸੀ ਮੜ ਜਾ, ਸੁੱਕ ਜੇ ਗਿੱਲੇ ਦੇ ਨਾਲ ਕੀ ਹੁੰਦਾ ਹਨਾ, ਮਾੜਾ ਜਿਹਾ ਕੀ ਹੈ।
ਮਾੜੇ ਜਿਹੇ ਨੂੰ ਕੀ ਹੋ ਰਿਹਾ?
ਖੜ ਜਾ ਇੱਕ ਮਿੰਟ, ਮੈਂ ਮਾੜਾ ਜਿਹਾ ਕੱਪੜਾ ਫੇਰਨਾ ਵਿੱਚ ਨਹੀਂ ਇਹੀ ਕਰ ਲਾਂਗੀ।
ਹੇਠਾਂ ਤਾਂ ਨੀ ਲੱਗੇਗਾ ਇਹ।
ਨਾ ਫੇਰ ਤੋਂ ਗਰਮ ਆ।
ਇਹ ਜਮੇਗਾ, ਜੰਮਣ ਵਾਲਾ ਬਣ ਗਿਆ।
ਇਹਨੂੰ ਤਾਂ ਸੇਕ ਜੇ ਜੇ ਸੁੱਕ ਜਾਏਗਾ।
ਕੀ ਗੱਲ ਕਿ ਬਸ ਉਹ ਇਹ ਉਹ ਕਿਹੜਾ ਬਲਜਿੰਦਰ ਉਹ ਆ ਵੀ ਖਰਾਬ ਹੋ ਜਾਏਗਾ ਇਹ।
ਇਹ ਵੀ ਨਾ ਉਸੇ।
ਮੈਂ ਕੱਢ ਲੈ, ਕੱਢ ਲੈ, ਕੱਢ ਲੈ।
ਹੂੰ ਕੀ ਠੰਡੀ ਪਈ ਜਿਹੜਾ ਸੋ ਨਾ ਸੁੱਕਣ ਬਾਹਰ ਇਹ ਚੀਜ਼ਾਂ ਨੂੰ।
ਹੋਰ ਇਹੀ ਤਾਂ ਨਜ਼ਾਰੇ ਆ ਪੰਜਾਬ ਕੇ, ਬਾਹਰਲੇ ਦੇਸਾਂ ਵਾਂ ਚੰਗੇ ਨੇ।
ਤੁਹਾਨੂੰ ਵੈਸੇ ਚੀੜਾ ਚੀੜਾ ਬਣਾ ਕੇ ਲੈ ਕੇ ਆਇਓ, ਤਾਂ ਵੀ ਚੀੜਾ ਬਣਾਇਆ।
ਜਿਹੜੇ ਬਾਈ ਵੀਡੀਓ ਦੇਖਾਂਗੇ ਨਾ ਤਾਂ ਜੀਭ ਉਹ ਕਰੇਗੀ ਵੀ ਭਾਈ ਖਾਣ ਨੂੰ। ਕੋਈ ਨਹੀਂ ਬਾਈ, ਟੇਸਟ ਕਰਕੇ ਦੇਖ ਲਿਓ, ਮੁੱਲ ਲਏਗਾ।
ਉਹ ਵੀ ਪਰ ਗਰਮ ਗਰਮ ਪਾ ਦੇ, ਠੰਡਾ ਪਾਉਣਾ ਸੀਗਾ। ਹਲਾਈ ਜਾਓ ਜ਼ਿਆਦਾ।
ਜੇ ਤੂੰ ਪਾ ਤਾਂ ਨਹੀਂ ਯਾਰ, ਜੇ ਜੰਮ ਗਿਆ
ਨਹੀਂ ਜੰਮਦਾ, ਹਲਾਈ ਜਾਏ ਜ਼ਿਆਦਾ ਇਹਨੂੰ ਹੁਣ ਤੁਸੀਂ ਐ ਉਹਦੇ ਨਾਲ।
ਮੈਂ ਕਿਸ ਤਰ੍ਹਾਂ ਲਾਵਾਂ? ਅਸਲ ਵਿੱਚ ਨਾ इसमें कढ़ाई में ठंडा करके पाना था मेरे हिसाब से। हाँ नहीं, इस तरह सारी इसकी भाप ਕੱਢ ਕੇ ਨਾ फिर ਪਾ ਬਲਜਿੰਦਰ, ਇਸ ਤਰ੍ਹਾਂ ਦਾ ਖਰਾਬ ਹੋ ਜਾਏਗਾ ਸਾਰਾ।
ਹਾਂ, ਇਹ ਤਾਂ ਖਰਾਬ ਖਰਾਬ ਹੋਏਗਾ ਤਾਂ ਫਿਰ। ਹਮ।
ਇਹ ਬਈ ਮਾਰੇ ਉਹ ਆ। ਤੂੰ ਚਾਹ ਬਣਾ ਦੇ, ਮੈਂ ਕਰਾਂ ਠੰਡਾ ਲੈ ਇਸਨੂੰ।
ਦੇਖੋ ਚੌਲ ਨਾ ਬਣਾ ਲਾ।
ਆ ਉਰੀ ਬਣਾ ਲੈ, ਇਸੇ ਪਰ ਰੱਖ ਲੈ।
ਨਹੀਂ, ਉਹ ਕੱਢ ਮਰ ਜੂਗਾ, ਉਸ ਲਾ ਸਿਲੰਡਰ ਹੁੰਦਾ, ਮੈਂ ਬਣਾ ਕੇ ਲਿਆਵਾਂ। ਤੁਸੀਂ ਬਣ ਜੂਗੀ, ਤੁਸੀਂ ਆ ਲਾ, ਤੁਸੀਂ ਮਰਜ਼ੀ ਸਿਲੰਡਰ ਅੱਗੇ ਨੂੰ ਕਰਕੇ।
ਅੱਧਾ ਟਾਈਮ ਲੱਗੇ ਪੂਰਾ, ਮਿੰਟੋ ਮਿੰਟੀ ਬਣ ਜਾਏਗੀ। ਚਲ।